ਲੈ ਵੇ ਮਿੱਤਰੋ, ਆਹ ਜਿਹੜੀ ਵੀਡੀਓ ਆ ਨਾ, ਇਹਨੂੰ ਬਾਰ-ਬਾਰ ਦੇਖਿਓ, ਕਿਉਂਕਿ ਇਹ ਵੀਡੀਓ ਬੇਹੱਦ ਦੁਰਲੱਭ ਆ। ਇਹ ਵੀਡੀਓ ਭਾਰਤੀ ਬਾਲੀਵੁੱਡ ਦੇ ਇੱਕ ਐਦਾਂ ਦੇ ਐਕਟਰ ਨਾਲ ਸੰਬੰਧਿਤ ਹੈਗੀ ਆ, ਜਿਨ੍ਹਾਂ ਨੇ ਸਿੱਕਾ ਮਨਵਾਇਆ ਬਾਲੀਵੁੱਡ ਵਿੱਚ। 98 ਹਿੱਟ ਫਿਲਮਾਂ, 98। ਲੋਕ ਕਹਿੰਦੇ ਸਾਡੀ ਇੱਕ ਫਿਲਮ ਹਿੱਟ ਹੋ ਜਾਵੇ, ਇਸ ਅਦਾਕਾਰਾ ਦੀਆਂ 98 ਹਿੱਟ ਫਿਲਮਾਂ ਹੋਈਆਂ ਸੀ ਹਿੰਦੀ ਸਿਨੇਮਾ ਦੇ ਵਿੱਚ, ਤੇ ਨਾਂ ਸੀ ਉਹਦਾ ਹੀ ਮੈਨ ਧਰਮਿੰਦਰ। ਆਹ ਜਿਹੜਾ ਸਕੂਲ ਆ ਆਰੀਆ ਹਾਈ ਸਕੂਲ ਫਗਵਾੜਾ, ਇਹਦੇ ਵਿੱਚ 1952 ਵਿੱਚ ਹੀ ਮੈਨ ਧਰਮਿੰਦਰ ਹੁਣਾਂ ਨੇ ਮੈਟ੍ਰਿਕ ਕੀਤੀ ਸੀ। ਇੱਕ ਖਾਸ ਗੱਲ ਇਹ ਹੈਗੀ ਆ ਵੀ ਇੱਥੇ ਹੀ ਉਹਨਾਂ ਦੇ ਪਿਤਾ ਜੀ ਪੜ੍ਹਾਉਂਦੇ ਰਹੇ ਆ, ਕੇਵਲ ਕ੍ਰਿਸ਼ਨ ਜੀ, ਤੇ ਉਹਨਾਂ ਦੇ ਫੁੱਫੜ ਆਰੀਆ ਸਮਾਜੀ ਗੁਰਦਾਸ ਮਲ ਜੀ, ਜਿਹੜੇ ਕਿ ਇੱਥੇ ਪ੍ਰਬੰਧਕ ਰਹੇ ਆ ਅਤੇ ਪਹਿਲੇ ਪ੍ਰਧਾਨ ਰਹੇ ਸਕੂਲ ਦੇ। ਆਓ ਤੁਹਾਨੂੰ ਦਿਖਾਉਂਦੇ ਆ ਇਸ ਸਕੂਲ ਦੇ ਅੰਦਰਲੇ ਦ੍ਰਿਸ਼।